ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ PREET GHAINT। ਉਮੀਦ ਆ ਜੀ ਮੇਰੀ ਵੀਡੀਓ ਦੇਖ ਰਹੇ ਮੇਰੇ ਭੈਣ ਭਰਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਸਭ ਤੋਂ ਪਹਿਲਾਂ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਜੋ ਆਪਣੇ ਭਰਾ ਨੂੰ ਸਪੋਰਟ ਕਰ ਰਹੇ ਆ, ਪਿਆਰ ਕਰ ਰਹੇ ਆ ਤੇ YouTube channel ਨੂੰ ਸਬਸਕ੍ਰਾਈਬ ਕਰਦੇ ਨੇ, ਵੀਡੀਓ ਨੂੰ ਸ਼ੇਅਰ ਕਰਦੇ ਨੇ ਤੇ ਕਮੈਂਟ ਕਰਦੇ ਨੇ। ਸੋ Samra brother transport company U S A, ਸੋ ਭਰਾ ਨੇ ਸਪੈਸ਼ਲੀ ਕਮੈਂਟ ਕੀਤਾ ਕਿ ਬਾਈ ਜੀ ਅਗਲੀ ਵੀਡੀਓ ਦੇ ਵਿੱਚ ਆ ਜਿਹੜਾ ਤੁਸੀਂ ਮੇਰਾ ਨਾਮ ਅਨਾਉਂਸ ਜ਼ਰੂਰ ਕਰ ਦਿਓ ਸਾਡੀ ਟਰਾਂਸਪੋਰਟ ਦਾ। ਸੋ ਬਹੁਤ ਬਹੁਤ ਧੰਨਵਾਦ ਆ ਭਰਾਵੋ, ਤੁਸੀਂ ਮੈਨੂੰ ਬਹੁਤ ਸਾਰਾ ਪਿਆਰ ਕਰਦੇ ਹੋ ਤੇ ਜਿਹੜੇ ਵੀ ਭਰਾ ਮੈਨੂੰ ਚਾਹੁੰਦੇ ਆ, ਮੈਨੂੰ ਪਿਆਰ ਕਰਦੇ ਆ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ, ਕਿਉਂਕਿ ਮੈਂ ਬਹੁਤ ਚਿਰ ਬਾਅਦ ਆ YouTube channel start ਕੀਤਾ। ਇਸ YouTube ਤੋਂ ਜੋ ਵੀ ਅਰਨਿੰਗ ਹੋਊਗੀ ਉਹ ਮੈਂ ਆਪਣੇ ਡਰਾਈਵਰ ਭਰਾਵਾਂ ਦੇ ਕਿਸੇ ਦੇ ਇਲਾਜ ਲਈ ਵਰਤੂੰਗਾ, ਜੇ ਕੋਈ ਐਕਸੀਡੈਂਟ ਪਿਆ ਕਿਸੇ ਦੇ ਕੋਈ ਮੈਂ ਰਾਸ਼ਨ ਲਈ ਵਰਤੂੰਗਾ। ਸੋ ਕੱਲ੍ਹ ਟਾਈਮ ਘੱਟ ਸੀ ਤਾਂ ਕਰਕੇ ਜਿਹੜੀ ਦਵਿੰਦਰ ਵੀਰ ਦੀ ਕਹਾਣੀ ਆ ਉਹ ਆਪਾਂ ਨੇ ਛੱਡਤੀ ਸੀ PART TWO ਤੇ, ਕਿ ਬਾਕੀ ਦੀ ਜਿਹੜੀ ਕਹਾਣੀ ਆ ਉਹ ਆਪਾਂ PART TWO ਦੇ ਵਿੱਚ ਸੁਣਾਵਾਂਗੇ। ਸੋ ਅੱਜ ਆਪਾਂ ਕਤਰਵੇ ਪਹੁੰਚ ਚੁੱਕੇ ਹਾਂ ਜੀ ਗੁਜਰਾਤ ਦੇ ਵਿੱਚ। ਸੋ ਆਪਾਂ ਜ਼ਿਆਦਾ ਸਮਾਂ ਨਾ ਖਰਾਬ ਕਰਦੇ ਹੋਏ ਜੀ ਅੱਜ ਦੀ ਜਿਹੜੀ ਦਵਿੰਦਰ ਵੀਰ ਦੀ ਬਾਕੀ ਦੀ ਕਹਾਣੀ ਆ ਉਹਨੂੰ ਆਪਾਂ ਸ਼ੁਰੂ ਕਰਦੇ ਹਾਂ ਜੀ, ਕਿ ਕਿਵੇਂ ਦਵਿੰਦਰ ਵੀਰ ਦਾ ਦੋ ਆਦਮੀ ਕਤਲ ਕਰ ਦਿੰਦੇ ਨੇ। ਕਤਲ ਜਿਹੜੇ ਕਰਨ ਵਾਲੇ ਹੁੰਦੇ ਨੇ ਉਹ ਰਹਿਣ ਵਾਲੇ ਪੰਜਾਬ ਦੇ ਹੁੰਦੇ ਨੇ। ਸੋ ਬਚ ਕੇ ਰਿਹਾ ਕਰੋ ਭਰਾ ਮੇਰਿਓ, ਬਾਹਰ ਜਦੋਂ ਆਪਾਂ ਜਾਂਦੇ ਹਾਂ ਹਨਾ ਤਾਂ ਹਰ ਇੱਕ ਨਾਲ ਨਾ ਇੰਨਾ ਘੁਲ ਮਿਲ ਜਾਇਆ ਕਰੋ। ਜਦੋਂ ਕੋਈ ਫਰੈਂਡਲੀ ਹੁੰਦਾ ਤਾਂ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ, ਪਤਾ ਨਹੀਂ ਬੰਦਾ ਕਿੱਦਾਂ ਦਾ ਹੁੰਦਾ ਜਾਂ ਕਿੱਦਾਂ ਦਾ ਹਨਾ ਕਰੈਕਟਰ ਹੁੰਦਾ। ਸੋ ਗੱਲ ਕਰਦੇ ਹਾਂ ਜੀ ਅੱਠ ਤਰੀਕ ਨੂੰ ਦਵਿੰਦਰ ਬਾਈ ਦੀ ਜਿਹੜੀ ਲਾਸਟ ਕਾਲ ਆਪਣੀ ਵਾਈਫ ਦੇ ਨਾਲ ਦੁਪਹਿਰ ਨੂੰ ਹੁੰਦੀ ਆ। ਦੁਪਹਿਰ ਨੂੰ ਲਾਸਟ ਕਾਲ ਹੁੰਦੀ ਆ, ਉਸ ਤੋਂ ਬਾਅਦ ਆ ਜਿਹੜਾ ਉਹਨਾਂ ਦਾ ਸੰਪਰਕ ਟੁੱਟ ਜਾਂਦਾ। ਦਵਿੰਦਰ ਉਹਨਾਂ ਦੇ ਸੰਪਰਕ 'ਚ ਨਹੀਂ ਰਹਿੰਦਾ ਹਨਾ, ਨਾ ਕੋਈ ਉਹਦੀ ਕਾਲ ਲੱਗਦੀ ਆ ਨਾ ਕੋਈ ਗੱਲਬਾਤ। ਅਸਲ 'ਚ ਹੁੰਦਾ ਕੀ ਆ, ਨੌ ਤਰੀਕ ਨੂੰ ਬਾਈ ਦਾ ਕਤਲ ਹੋ ਜਾਂਦਾ। ਗੱਡੀ ਜਾ ਰਹੀ ਸੀ ਭੂਟਾਨ ਤੋਂ ਸਿਲੀਗੁੜੀ, ਪਰ ਗੱਡੀ ਜਾ ਵੜਦੀ ਹੈ ਜੀ ਅਸਾਮ। ਅਸਾਮ ਦੇ ਵਿੱਚ ਬਾਰਡਰ ਦੇ ਇਲਾਕੇ ਤੇ ਪੈਂਦਾ ਜੀ ਦੁਬਰੀ। ਦੁਬਰੀ ਦੇ ਵਿੱਚ ਪੁਲਿਸ ਨੂੰ ਇੱਕ ਡੈੱਡ ਬੋਡੀ ਮਿਲਦੀ ਆ, ਜੋ ਕਿ ਪੁਲਿਸ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਕਿ ਜੀ ਇੱਕ ਡੈੱਡ ਬੋਡੀ ਆ ਝਾੜੀਆਂ ਦੇ ਵਿੱਚ ਪਈ ਆ। ਸੋ ਪੁਲਿਸ ਉਹਨੂੰ ਕਵਰ ਕਰਦੀ ਆ ਡੈੱਡ ਬੋਡੀ ਨੂੰ ਜੀ, ਡੈੱਡ ਬੋਡੀ ਨੂੰ ਕਵਰ ਕਰਦੀ ਆ। ਉਸ ਤੋਂ ਬਾਅਦ ਅਨਆਇਡੈਂਟੀਫਾਈ ਯਾਨੀ ਕਿ ਅਣਪਛਾਤੀ ਲਾਸ਼ ਸਮਝ ਕੇ, ਕਿਉਂਕਿ ਨਾ ਤਾਂ ਉਹਨਾਂ ਕੋਲੇ ਕੋਈ ਮਿਸਿੰਗ ਰਿਪੋਰਟ ਸੀ, ਨਾ ਕੋਈ ਹੋਰ ਕਿਸੇ ਚੀਜ਼ ਕਿਸੇ ਵੀ ਤਰ੍ਹਾਂ ਦੀ ਕੋਈ ਮਿਸਿੰਗ ਰਿਪੋਰਟ ਆ ਜਾਂ ਹੋਰ ਕੋਈ ਗੱਲਬਾਤ ਆ ਪੁਲਿਸ ਵਾਲਿਆਂ ਦੀ ਨਜ਼ਰ 'ਚ ਨਹੀਂ ਸੀਗੀ। ਇਸ ਕਰਕੇ ਉਹਨੂੰ ਅਨਆਇਡੈਂਟੀਫਾਈ ਕਰਕੇ ਜੋ ਵੀ ਉਹਦਾ ਲਾਸਟ 'ਚ ਹੁੰਦਾ ਹਨਾ ਕੋਈ ਅੰਤਿਮ ਸੰਸਕਾਰ ਕਿਰਿਆ ਕ੍ਰਮ ਜੋ ਵੀ ਆਪਾਂ ਕਹਿ ਲਓ, ਪਰ ਉਹਨੂੰ ਉੱਥੇ ਬਾਈ ਦਫਨਾ ਦਿੱਤਾ ਜਾਂਦਾ। ਸੋ ਉਸ ਤੋਂ ਬਾਅਦ ਆ ਪੁਲਿਸ ਜਿਹੜੀ ਛਾਣਬੀਣ ਆਪਦੀ ਸ਼ੁਰੂ ਕਰਦੀ ਆ ਵੀ ਆਪਾਂ ਕਿਉਂ ਨਾ ਇਸ ਬੰਦੇ ਦਾ ਪਤਾ ਕੀਤਾ ਜਾਵੇ ਕਿ ਬੰਦਾ ਸੀ ਕੌਣ ਤੇ ਕਿੱਥੋਂ ਆਇਆ, ਇਹਦੀ ਡੈੱਡ ਬੋਡੀ ਇੱਥੇ ਕਿੱਦਾਂ ਆ ਗਈ। ਸੋ ਪੁਲਿਸ ਆਪਣੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੰਦੀ ਹੈ ਕਿ ਪਰ ਜਿਹੜੇ ਕਾਤਲ ਆ ਬਾਈ ਉਹ ਮਿਲਦੇ ਆ ਉਹਨਾਂ ਨੂੰ ਜਾ ਕੇ ਛੱਤੀਸਗੜ੍ਹ ਚੋਂ। ਦੇਖ ਲਓ, ਗੱਡੀ ਭਰੀ ਸੀ ਭੂਟਾਨ ਤੋਂ, ਜਾਣਾ ਸੀ ਸਿਲੀਗੁੜੀ, ਡੈੱਡ ਬੋਡੀ ਮਿਲਦੀ ਆ ਅਸਾਮ ਚੋਂ ਤੇ ਕਾਤਲ ਜਾ ਕੇ ਫੜੇ ਜਾਂਦੇ ਆ ਜੀ ਛੱਤੀਸਗੜ੍ਹ ਚੋਂ।
ਛੱਤੀਸਗੜ੍ਹ ਚੋਂ ਕਾਤਲ ਫੜੇ ਜਾਂਦੇ ਨੇ। ਇਹ ਪੁਲਿਸ ਉਹਨਾਂ ਤੱਕ ਕਿਵੇਂ ਪਹੁੰਚੀ? ਉਹ ਛੋਟੇ ਛੋਟੇ ਸੁਰਾਗ ਇਕੱਠੇ ਕਰਕੇ ਉਹਨਾਂ ਤੱਕ ਪਹੁੰਚਦੀ ਹੈ। ਇਹ ਪੁਲਿਸ ਦਾ ਆਪਦਾ ਇਨਵੈਸਟੀਗੇਸ਼ਨ ਦਾ ਵਿਸ਼ਾ ਹਨਾ, ਉਹ ਨਹੀਂ ਸਾਂਝਾ ਕਰਦੇ ਉਸ ਚੀਜ਼ ਨੂੰ ਕਿ ਅਸੀਂ ਕਿਵੇਂ ਕਾਤਲਾਂ ਤੱਕ ਪਹੁੰਚੇ। ਸੋ ਅਸਾਮ ਪੁਲਿਸ ਦਾ ਧੰਨਵਾਦ ਆ ਜੀ, ਜਿਨ੍ਹਾਂ ਨੇ ਇਨਵੈਸਟੀਗੇਸ਼ਨ ਕੀਤੀ ਤੇ ਡਰਾਈਵਰ ਦੇ ਕਾਤਲਾਂ ਤੱਕ ਪਹੁੰਚਣ ਦੀ ਜ਼ੁਰਤ ਕੀਤੀ, ਯਾਨੀ ਉਹਨਾਂ ਨੂੰ ਫੜਨ ਦੀ, ਤੇ ਫੜੇ ਵੀ ਜਾ ਕੇ ਕਿੱਥੇ? ਛੱਤੀਸਗੜ੍ਹ ਦੇ ਵਿੱਚ, ਹਨਾ। ਸੋ ਜਿਹੜੇ ਇਹ ਫੜੇ ਸੀ ਬਾਈ, ਇੱਕ ਦਾ ਨਾਮ ਸੀ ਦਵਿੰਦਰ, ਇੱਕ ਦਾ ਨਾਮ ਸੀ ਮਨਪ੍ਰੀਤ। ਸਟਾਰਟਿੰਗ ਦੇ ਵਿੱਚ ਜਦੋਂ ਇਹ ਫੜੇ ਆ, ਉਹਨਾਂ ਨੇ ਇਹੀ ਨਾਂ ਦੱਸੇ ਸੀ। ਇਹ ਬੰਦੇ ਮਣੀਪੁਰ ਤੋਂ ਮਾਲ ਲੈ ਕੇ ਇੰਫਾਲ ਜਾ ਰਹੇ ਸੀ। ਪੁਲਿਸ ਨੇ ਇਨਵੈਸਟੀਗੇਸ਼ਨ ਦੌਰਾਨ ਜਦੋਂ ਤੱਕ ਇਹਨਾਂ ਤੱਕ ਪਹੁੰਚੀ, ਇਹ ਮਣੀਪੁਰ ਤੋਂ ਮਾਲ ਲੈ ਕੇ ਜੀ ਇੰਫਾਲ ਜਾ ਰਹੇ ਸੀ, ਉਦੋਂ ਇਹ ਰਸਤੇ ਦੇ ਵਿੱਚ ਫੜੇ ਆ। ਉਸ ਤੋਂ ਬਾਅਦ ਹਨਾ ਪੁਲਿਸ ਆਪਦਾ ਕਰਦੀ ਆ ਜਿਹੜੀ ਕਾਰਵਾਈ ਕਰਦੀ ਹੁੰਦੀ ਆ। ਪਹਿਲਾਂ ਤਾਂ ਸੌਖਾ ਕਿੱਥੇ ਮੰਨਦਾ ਬੰਦਾ, ਕਹਿੰਦਾ ਨਾ ਨਾ ਜੀ ਅਸੀਂ ਕੀ ਕੀਤਾ, ਅਸੀਂ ਨਹੀਂ ਕੁਛ ਕੀਤਾ, ਹਨਾ। ਸੋ ਉਸ ਤੋਂ ਬਾਅਦ ਹੁੰਦਾ ਜਿਹੜਾ ਕੁੱਟ ਕੁਟਾਪਾ ਤੇ ਫਿਰ ਸਾਰੇ ਹੀ ਮੰਨ ਜਾਂਦੇ ਨੇ। ਫਿਰ ਵੱਡੇ ਵੱਡੇ, ਜਿਵੇਂ ਉਹ ਗਾਂਧੀ ਫਿਲਮ 'ਚ ਨਹੀਂ ਕਹਿੰਦਾ ਹੁੰਦਾ ਵੀ ਮੈਂ ਵੀ ਵਿੱਚ ਹੀ ਸੀ, ਮੇਰੀ ਮਾਂ ਵੀ ਵਿੱਚ ਹੀ ਸੀ, ਸੋ ਸਾਰਿਆਂ ਦੇ ਨਾਂ ਫਿਰ ਇਹ ਦੱਸ ਦਿੰਦੇ ਆ। ਤੇ ਬਾਈ ਇਹ ਪੰਦਰਾਂ ਵੀਹ ਸਾਲ ਤੋਂ ਰੈਗੂਲਰ ਕੰਮ ਕਰਦੇ ਆ ਰਹੇ ਨੇ, ਪ੍ਰੋਫੈਸ਼ਨਲ ਕਿਲਰ ਨੇ। ਕੋਈ ਐ ਨਹੀਂ ਵੀ ਪਹਿਲੀ ਵਾਰੀ ਇਹਨਾਂ ਦੇ ਵਾਰਦਾਤ ਕੀਤੀ ਆ, ਨਾ, ਪੰਦਰਾਂ ਵੀਹ ਸਾਲ ਤੋਂ ਕੰਮ ਕਰਦੇ ਆ ਰਹੇ ਨੇ। ਤੇ ਮੈਂ ਤਾਂ ਉਹਨਾਂ ਭਰਾਵਾਂ ਨੂੰ ਸਲਾਹ ਦਿੰਦਾ ਕਿ ਅਗਰ ਕਿਸੇ ਦਾ ਵੀ ਬਾਈ ਜੀ ਹਨਾ ਕੋਈ ਗੱਲਬਾਤ ਉਹ ਇਲਾਕੇ ਦੇ ਵਿੱਚ ਹੋਈ ਆ, ਤਾਂ ਜ਼ਰੂਰ ਛੱਤੀਸਗੜ੍ਹ ਦੇ ਵਿੱਚ ਹੋਈ ਹੋਵੇ ਜਾਂ ਇੰਫਾਲ ਵਾਲੇ ਏਰੀਏ 'ਚ ਹੋਈ ਹੋਵੇ, ਤਾਂ ਇੱਕ ਵਾਰ ਜ਼ਰੂਰ ਪੁਲਿਸ ਨਾਲ ਕੰਟੈਕਟ ਕਰ ਲਿਓ, ਕਿਉਂਕਿ ਇਹਨਾਂ ਦੇ ਸਰਚ ਦੌਰਾਨ ਇਹਨਾਂ ਦੀ ਗੱਡੀ 'ਚੋਂ ਬਹੁਤ ਸਾਰੀਆਂ ਨੰਬਰ ਪਲੇਟਾਂ ਮਿਲੀਆਂ ਨੇ, ਬਹੁਤ ਸਾਰੇ ਗੱਡੀਆਂ ਦੇ ਕਾਗਜ਼ ਮਿਲੇ ਨੇ। ਤੇ ਬਾਅਦ 'ਚ ਇਹਨਾਂ ਦਾ ਪਤਾ ਲੱਗਦਾ ਜਿਹੜਾ ਇਹਨਾਂ ਨੇ ਹਰਵਿੰਦਰ ਸਿੰਘ ਨਾਮ ਦੱਸਿਆ ਹੁੰਦਾ, ਉਹ ਇਹਦਾ ਸਹੀ ਨਾਂ ਨਹੀਂ ਹੁੰਦਾ। ਇਹਦਾ ਸਹੀ ਨਾਂ ਹੁੰਦਾ ਜੀ ਸੁਰਜਣ ਸਿੰਘ ਉਰਫ ਪੱਪੂ। ਉਸ ਤੋਂ ਬਾਅਦ ਤਾਂ ਪਤਾ ਹੀ ਨਹੀਂ ਇਹਨਾਂ ਨੇ ਬਈ ਕਿੰਨਾ ਕੁ ਕੁਛ ਕੀਤਾ, ਉਹ ਕਿੰਨੀਆਂ ਕੁ ਗੱਡੀਆਂ ਲੁੱਟੀਆਂ ਨੇ, ਕਿੰਨੀਆਂ ਕੁ ਖਤਮ ਕਰਤੀਆਂ। ਸੋ ਇਹ ਸੀ ਬਾਈ ਉਹ ਦਵਿੰਦਰ ਸਿੰਘ ਦੀ ਕਹਾਣੀ। ਪ੍ਰਮਾਤਮਾ ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਤੇ ਮੈਂ ਮੇਰੇ ਡਰਾਈਵਰ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਬਾਈ ਆਪਾਂ ਬਹੁਤ ਬਾਹਰ ਅੰਦਰ ਰਹਿੰਦੇ ਹਾਂ ਵੀਰ ਮੇਰਿਓ, ਤਾਂ ਕਰਕੇ ਅਲਰਟ ਰਿਹਾ ਕਰੋ, ਸਤਰਕ ਰਿਹਾ ਕਰੋ, ਹਨਾ। ਕੋਈ ਵੀ ਆਪਣੇ ਨਾਲ ਨੇੜਤਾ ਵਧਾਉਂਦਾ, ਕੋਈ ਵੀ ਆਪਣੇ ਨਾਲ ਫਰੈਂਡਲੀ ਹੁੰਦਾ, ਉਹਦੇ ਨਾਲ ਜ਼ਿਆਦਾ ਫਰੈਂਡਲੀ ਨਾ ਹੋਇਆ ਕਰੋ, ਆਪਣੇ ਕੰਮ ਤੱਕ ਮਤਲਬ ਰੱਖੋ। ਜੇ ਕੋਈ ਤੁਹਾਡੇ ਲਾਗੇ ਤਾਗੇ ਲੱਗਦਾ ਵੀ ਆ ਤਾਂ ਬਾਈ ਹੱਥ ਜੋੜ ਦਿਓ ਕਿ ਭਾਈ ਤੂੰ ਆਪਦੇ ਰਾਹ ਚੰਗਾ, ਅਸੀਂ ਆਪਦੇ ਰਾਹ ਚੰਗਾ, ਠੀਕ ਆ ਜੀ। ਸੋ ਕਹਿਣ ਦਾ ਮਤਲਬ ਵੀਰ ਮੇਰਿਓ, ਹਮੇਸ਼ਾ ਮੇਰੀ ਇੱਕੋ ਇੱਕ ਕੋਸ਼ਿਸ਼ ਰਹਿੰਦੀ ਆ ਕਿ ਮੈਂ ਮੇਰੇ ਭਰਾਵਾਂ ਨੂੰ ਅਲਰਟ ਕਰ ਸਕਾਂ, ਤਾਂ ਕਿ ਉਹਨਾਂ ਨਾਲ ਜਿਹੜੀਆਂ ਅਣਹੋਣੀਆਂ ਸੜਕਾਂ 'ਤੇ ਹੁੰਦੀਆਂ ਨੇ, ਸ਼ਾਇਦ ਮੈਂ ਇਹ ਤਾਂ ਨਹੀਂ ਕਹਿੰਦਾ ਕਿ ਬੰਦ ਹੋ ਜਾਣਗੀਆਂ, ਪਰ ਕੁਛ ਹੱਦ ਤੱਕ ਜਦੋਂ ਬੰਦਾ ਅਲਰਟ ਹੋਵੇ ਤਾਂ ਘੱਟ ਜਾਂਦੀਆਂ ਨੇ, ਬੰਦਾ ਸਤਰਕ ਹੋਵੇ ਤਾਂ ਘੱਟ ਜਾਂਦੀਆਂ ਨੇ। ਤੇ ਪੁਲਿਸ ਜਿੰਨਾ ਮੰਨ ਲਓ ਡਰਾਈਵਰਾਂ ਨੂੰ ਰਾਹ 'ਚ ਘੇਰ ਕੇ ਜਾਂ ਉਹਨਾਂ ਤੋਂ ਐਂਟਰੀਆਂ ਲੈਣ ਦੀ ਕੋਸ਼ਿਸ਼ ਕਰਦੇ ਆਰ ਟੀ ਓ, ਡੀ ਟੀ ਓ, ਜੇ ਉਨਾ ਹੀ ਉਹ ਬਾਈ ਜੀ ਸਖਤੀ ਕਰਨ ਲੁਟੇਰਿਆਂ ਦੇ ਉੱਤੇ ਜੋ ਇੱਦਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਡਰ ਡਰ ਕੇ ਰਾਤਾਂ ਨੂੰ ਡਰਾਈਵਰ ਗੱਡੀਆਂ ਚਲਾਉਂਦੇ ਨੇ। ਸੋ ਉਹਨਾਂ ਨੂੰ ਜੇ ਨੱਥ ਪਾਈ ਜਾਵੇ ਤਾਂ ਕ੍ਰਾਈਮ ਹੈ ਜਿਹੜਾ ਉਹ ਬਹੁਤ ਘੱਟ ਹੋ ਸਕਦਾ।
ਸੋ ਬਾਕੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਜੀ, ਆਪਣੇ ਦੋਸਤਾਂ ਮਿੱਤਰਾਂ ਨਾਲ ਸਾਂਝਾ ਕਰ ਦਿਓ ਤੇ ਬਾਕੀ ਚੈਨਲ ਨੂੰ ਜ਼ਰੂਰ ਫੋਲੋ ਕਰਿਓ। ਜਿਹੜੇ ਭਰਾ YouTube channel ਨੂੰ ਸਬਸਕ੍ਰਾਈਬ ਕਰਦੇ ਆ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ, ਆਪਣੇ ਛੋਟੇ ਭਰਾ ਨੂੰ ਪਿਆਰ ਕਰਦੇ ਆ ਜੀ। ਸੋ ਤੁਸੀਂ ਆਪਣੇ ਭਰਾ ਨੂੰ ਇਦਾਂ ਹੀ ਪਿਆਰ ਤੇ ਸਪੋਰਟ ਕਰਿਓ ਜੀ। ਸੋ ਠੀਕ ਆ ਜੀ, ਸਭ ਦਾ ਤਹਿ ਦਿਲੋਂ ਧੰਨਵਾਦ ਆ ਵੀਡੀਓ ਦੇਖਣ ਲਈ, ਸ਼ੁਕਰੀਆ ਦਾ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ।